ਫੇਰ ਲੈ ਕੇ ਹਾਜ਼ਰ ਹੋਇਆ ਕਹਾਣੀ ਜਿਹੜੀ ਕਿ ਜਸਪ੍ਰੀਤ ਸਿੰਘ ਨੂੰ ਜਿਹੜਾ ਕਿ ਇੱਕ ਫੇਕ ਅਨਕਾਊਂਟਰ ਦੇ ਵਿੱਚ ਮਾਰਿਆ ਸੀ ਭਾਗ ਉਹਦਾ ਦੂਜਾ ਲੈ ਕੇ ਹਾਜ਼ਰ ਹੋਇਆ ਤੁਹਾਡੇ ਕੋਲੇ ਇੱਕ ਹੋਰ ਰੌਂਗਟੇ ਖੜੇ ਕਰਨ ਵਾਲੀਆਂ ਗੱਲਾਂ ਨੇ ਤੁਹਾਨੂੰ ਜਿਹੜੀਆਂ ਅਸੀਂ ਸੁਣਾਉਣ ਲੱਗੇ ਆ ਬੜੀਆਂ ਧਿਆਨ ਦੇ ਨਾਲ ਸੁਣਨਾ ਆਪਣੇ ਕਮੈਂਟ ਜ਼ਰੂਰ ਲਿਖਣੇ ਆ ਕੱਲ ਮੈਂ ਵੀਡੀਓ ਪਾਈ ਸੀ ਤੁਸੀਂ ਕਮੈਂਟ ਲਿਖਿਆ ਮੈਂ ਕਹਿੰਦਾ 101 ਜਣਾ ਸਾਡੀਆਂ ਮਾਮਾ ਭੈਣਾਂ ਧੀਆਂ ਸਾਡੇ ਭਰਾ ਨੌਜਵਾਨਾਂ ਨੇ ਉਹ ਕਮੈਂਟਾਂ ਦੇ ਵਿੱਚ ਬਿਲਕੁਲ ਆਪਣੀ ਸੱਚਾਈ ਲਿਖੀ ਆ ਬਿਲਕੁਲ ਉਹਨਾਂ ਦਾ ਦਾਦਾ ਜਿਹੜਾ ਉਹ ਵੀ ਉਹਨਾਂ ਦਾ ਦਿਲ ਪੁੱਸਿਆ ਲੋੜੀ ਦਾ ਕਿ ਉਹਨਾਂ ਨੇ ਆਪਣਾ ਦਰਦ ਜਿਹੜਾ ਉਹ ਬਿਆਨ ਕੀਤਾਗਾ ਮੈਂ ਉਹਨਾਂ ਸਾਰੇ ਦੋਸਤਾਂ ਮਿੱਤਰਾਂ ਸਾਡੀਆਂ ਮਾਮਾ ਤੇ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਦਾ ਕਰਦਾਗਾ ਪਿੰਡ ਸਿਆਂ ਦੋਦ ਜਿਹੜਾ ਕਿ ਜਸਪ੍ਰੀਤ ਸਿੰਘਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਬੱਚਾ ਕਨੈਪ ਹੁੰਦਾ ਉਹਦੇ ਮਾਮਲੇ ਦੇ ਵਿੱਚ ਹੁਣ ਲੁਕੀਆਂ ਸਿੱਪੀਆਂ ਸਾਰੀਆਂ ਗੱਲਾਂ ਨਹੀਂ ਰਹਿ ਗਈਆਂ ਪਰਦਾ ਉੱਠ ਚੁੱਕਿਆਗਾ ਕਿ ਕੰਮੇ ਉਸ ਨੌਜਵਾਨ ਨੂੰ ਮਾਰਿਆ ਗਿਆ ਤੇ ਉਹ ਤੁਹਾਨੂੰ ਅਗਲਾ ਪੜਾ ਦੱਸਦੇ ਆ ਕੈਨੇਡਾ ਦੇ ਵਿੱਚ ਉਹ ਨੌਜਵਾਨ ਜਾਂਦਾ ਪਲੱਸ 2 ਤੋਂ ਬਾਅਦ ਪਰ ਉਹ ਪਟਿਆਲੇ ਜਿਹੜਾ ਦਾਖਲਾ ਭਰਦਾਗਾ ਸੀ ਆਈ ਦਾ ਉਸ ਤੋਂ ਬਾਅਦ ਉਹਦਾ ਐਕਸੀਡੈਂਟ ਹੋ ਜਾਂਦਾ ਜਸਪ੍ਰੀਤ ਸਿੰਘ ਦਾ ਤੇ ਬਾਅਦ ਦੇ ਵਿੱਚ ਫਿਰ ਉਹ ਕੈਨੇਡਾ ਚਲਿਆ ਜਾਂਦਾ ਕੈਨੇਡਾ ਦੇ ਵਿੱਚ ਉਸ ਪਰਿਵਾਰ ਦੇ ਨਾਲ ਇੱਕ ਸੰਬੰਧ ਜੁੜਦੇ ਆ ਤੇ ਕੋਟ ਮੈਰਿਜ ਹੁੰਦੀ ਆ ਲੜਕੀ ਦੇ ਨਾਲ ਜਿਹੜਾ ਕਿ ਜਸਪ੍ਰੀਤ ਸਿੰਘ ਨੇ 9ਵੇਂ ਮਹੀਨੇ ਦੇ ਵਿੱਚ ਪਿੰਡ ਆਉਣਾ ਸੀ ਤੇ 10ਵੇਂ ਮਹੀਨੇ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਪਰ ਉਹਨਾਂ ਦੇ ਮਾਤਾ ਦਾ ਮੈਂ ਬਿਆਨ ਸੁਣਿਆ ਅੱਜ ਉਹ ਕਹਿੰਦੀ ਆ ਕਿ 8 ਤਰੀਕ ਨੂੰ 8 ਮਾਰਚ ਨੂੰ ਮੇਰੀ ਫੋਨ ਤੇ ਰਜਾਨਾ ਵੀਡੀਓ ਕਾਲ ਹੁੰਦੀ ਸੀ ਸਵੇਰ ਤੇ ਸ਼ਾਮ ਸਾਡੇ ਪਰਿਵਾਰ ਨਾਲ ਗੱਲਾਂ ਬਾਤਾਂ ਕਰਦਾ ਸੀ 8 ਮਾਰਚ ਨੂੰ ਗੱਲਬਾਤ ਹੁੰਦੀ ਆ ਤੇ ਕਹਿੰਦੀ ਵੀ 13 ਮਾਰਚ ਨੂੰ ਕਮੇ ਇੱਥੇ ਪਹੁੰਚ ਜਾਂਦਾਗਾ ਤੇ ਰਜਾਨਾ ਜਿਹੜੀ ਸਾਰੀ ਗੱਲਬਾਤ ਹੁੰਦੀ ਸੀ ਤੇ ਇੱਕ ਜਿਹੜਾ ਬੱਚਾ ਕੈਡਨੈਪ ਹੁੰਦਾਗਾ ਕਰੀਬ 1:30 ਵਜੇ ਦਾ ਸਮਾਂ ਦੱਸਿਆ ਜਾ ਰਿਹਾਗਾ ਪਰ ਜਿਹੜੇ ਜਸਪ੍ਰੀਤ ਸਿੰਘ ਦੇ ਨਾਲ ਦੋ ਨੌਜਵਾਨ ਹੋਰ ਫੜੇ ਗਏ ਆ ਉਹ ਦੱਸਿਆ ਜਾ ਰਿਹਾ ਕਿ ਇੱਕ ਪੰਪ ਸਰਹਾਲੀ ਕੋਲੇ ਪੈਂਦਾਗਾ ਉਥੇ 11 ਵਜੇ ਪੁਲਿਸ ਨੇ ਉਹਨਾਂ ਨੂੰ ਚੁੱਕ ਲਿਆ ਸੀ ਪਰਿਵਾਰ ਉਸ ਪਰਿਵਾਰ ਦੇ ਨਾਲ ਜਿਸਦੇ ਬੱਚਾ ਕੈਡਨੈਪ ਕੀਤਾ ਸੀ ਹੋਇਆ ਸੀ ਜਿਹਦਾ ਬੱਚਾ ਕਨੈਪ ਕੀਤਾ ਸੀ ਉਹਦੇ ਪਰਿਵਾਰ ਨਾਲ ਤੁਰਿਆ ਫਿਰਦਾ ਰਿਹਾ ਤੇ ਸਾਮ ਨੂੰ ਵੀ ਜਿਹੜਾ ਕਿ ਉਹਨਾਂ ਨੂੰ ਪੁਲਿਸ ਚੁੱਕ ਕੇ ਲੈ ਜਾਂਦੀ ਆ ਜਸਪ੍ਰੀਤ ਸਿੰਘ ਦੇ ਮਾਤਾ ਪਿਤਾ ਨੂੰ ਪੈਲ ਥਾਣੇ ਦੇ ਵਿੱਚ ਰੱਖਿਆ ਜਾਂਦਾ ਉਹਨਾਂ ਤੋਂ ਪੁੱਛਗੁੱਛ ਕੀਤੀ ਕੀਤੀ ਜਾਂਦੀ ਆ ਕਿ ਤੁਹਾਡਾ ਮੁੰਡਾ ਕਿੱਥੇ ਸੀ ਕਿੱਥੇ ਰਹਿੰਦਾ ਸੀ ਤਾਂ ਜਦੋਂ ਉਹਨਾਂ ਨੇ ਕਹਿੰਦੇ ਸਾਰੀ ਗੱਲਬਾਤ ਦੱਸੀ ਤਾ ਉਹਦੇ ਮਾਪਿਓ ਕਹਿੰਦੇ ਕਿ ਸਾਨੂੰ ਪੁਲਿਸ ਇਹ ਗੱਲਾਂ ਵੀ ਕਰਦੀ ਸੁਣੀ ਕਿ ਇਹਨਾਂ ਦੇ ਮਾਤਾ ਪਿਤਾ ਨੂੰ ਕੋਈ ਪਤਾ ਨਹੀਂ ਇਹਨਾਂ ਨੂੰ ਇਹ ਭੋਲੇਆ ਨਰਮਾ ਪਾਰ ਆਕਰ ਹੋਇਆ ਕੀ ਆ ਇੱਕ ਕਵੀ ਲਿਖਦਾ ਹੈਗਾ ਪੁੱਤ ਜਿਨ੍ਹਾਂ ਨੇ ਮਰ ਕੇ ਖੇਡਦੇ ਪਾਗਲ ਹੋ ਗੀਆਂ ਮਾਮਾ ਵੇ ਬਿਨਾ ਪਤਾ ਤੋਂ ਰੋਲਦੇ ਮਾਪੇ ਦਸਵੇਂ ਕਿਨੂੰ ਹਾਲ ਸੁਨਾਵਾਵੇ ਇਸਰਾ ਮੰਗੂ ਅੰਨੀ ਹੋ ਹੋ ਕੇ ਤੜਫ ਤੜਫ ਮੈਂ ਮਰ ਜਾਵਾਵੇ ਇਹ ਮਾ ਉਹਨਾਂ ਮਾਪਿਆਂ ਨੂੰ ਪਤਾ ਹੁੰਦਾਗਾ ਜਿਨ੍ਹਾਂ ਦੇ ਪੁੱਤ ਅੱਖਾਂ ਦੇ ਸਾਹਮਣੇ ਖੇਡਦੇ ਜਿਹੜੇ ਕਿ ਪੁਲਿਸ ਜਿਹੜਾ ਕਿ ਕੋ ਕੋ ਕੇ ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰ ਦਿੰਦੀ ਆ ਕਿਉਂਕਿ ਮੈਨੂੰ ਤਾਂ ਪਤਾ ਕਿ ਮੈਂ ਇਹ ਜੇ ਕੇਸ ਆ 1990 99 ਵਾਲੇ ਦਾ ਕੇ ਵਾਲੇ بڑے ਇੰਟਰਵਿਊਆਂ ਕੀਤੀਆਂ ਉਹਨਾਂ ਪਰਿਵਾਰਾਂ ਦੇ ਨਾਲ ਬੜੇ ਆਰਟੀਕਲ ਸਪੇ ਮੇਰੇ ਵੱਖ-ਵੱਖ ਅਖਬਾਰਾਂ ਦੇ ਵਿੱਚ ਆਜੇ ਵੀ ਮੇਰੇ ਕੋਲੇ ਉਹ ਆਰਟੀਕਲ ਪਏ ਆ ਤੇ ਕਈ ਪਰਿਵਾਰਾਂ ਦੀਆਂ ਮੈਂ अनेका ਪਰਿਵਾਰਾਂ ਦੇ ਜਿਹੜੀਆਂ ਆਰਟੀਕਲ ਜਿਹੜੇ ਲਾਏ ਅਖਬਾਰਾਂ ਦੇ ਵਿੱਚ ਸਪੇ ਸੀ ਤੇ ਅੱਜ ਵੀ ਉਹਨਾਂ ਨੂੰ ਦੇਖ ਕੇ ਕਿ ਉਹੀ ਕਹਾਣੀ ਜਸਪ੍ਰੀਤ ਸਿੰਘ ਦੇ ਨਾਲ ਸੇਮ ਵਾਪਰੀ ਆ ਮਾਨਸਾ ਜ਼ਿਲ੍ਹੇ ਦਾ ਇੱਕ ਪਰਿਵਾਰ ਆ ਉਸ ਪਰਿਵਾਰ ਨੇ ਦੱਸਿਆ ਕਿ ਮੇਰਾ ਭਾਈ ਉਹ ਪੁੱਛ ਦੱਸਦਾ ਕਿ ਮੇਰਾ ਭਾਈ ਜਿਹੜਾ ਫੜਿਆ ਪੁਲਸ ਨੇ ਸੀਏ ਸਟਾਪ ਮਾਨਸਾ ਦੇ ਵਿੱਚ 9099 ਦਾ ਆ ਕੇ ਦੀ ਗੱਲ ਆ ਕਿ ਉਦੋਂ ਉਹਨਾਂ ਦੇ ਜਿਹੜਾ ਪੱਟ ਚੀਰ ਕੇ ਉਹਦੇ ਮਿਰਚਾਂ ਪਾਈਆਂ ਗਈਆਂ ਉਹਨੂੰ ਪੁੱਠਾ ਲੁਕਾਇਆ ਗਿਆ ਕੇਸਾਂ ਤੋਂ ਫੜ ਕੇ ਚਾਰ ਬੰਦ ਦਾ ਘੋਟਾ ਉੱਤੇ ਚੜ ਕੇ ਚਾਰ ਜਣੇ ਚੜ ਜਾਣੇ ਉਹਦੇ ਕੇਸ ਪੁੱਟਣੇ ਤੇ ਜਾਨੀ ਕਿ ਉਹ ਮੈਂ ਤਸੱਦਦ ਮੈਂ ਇੱਥੇ ਗਿਣ ਕੇ ਨਹੀਂ ਦੱਸ ਸਕਦਾ ਜੋ ਉਸ ਪਰਿਵਾਰ ਨੇ ਉਸ ਟਾਈਮ ਮੈਨੂੰ ਸੁਣਾਇਆ ਤੇ ਮੈਂ ਉਹ ਸਾਰਾ ਕੁਝ ਜਿਹੜਾ ਲਿਖਿਆ ਅਖਬਾਰ ਦੇ ਵਿੱਚ ਸੇਮ ਹਾਲ ਸੇਮ ਸਟੋਰੀ ਜਸਪ੍ਰੀਤ ਸਿੰਘ ਦੀ ਆ ਜਸਪ੍ਰੀਤ ਸਿੰਘ ਚੱਕਿਆ ਜਾਂਦਾ ਦੋ ਇੱਕ ਉਹਨਾਂ ਦੇ ਮਾਮੇ ਦਾ ਲੜਕਾ ਦੱਸਿਆ ਜਾ ਰਿਹਾ ਜਦੋਂ ਇਹ ਦੱਸ ਪੁਲਿਸ ਦੱਸਦੀ ਆ ਤੇ ਉਤੋਂ ਦੇ ਪਿੰਡ ਵਾਲੇ ਦੱਸਦੇ ਆ ਨਾਬੇ ਦੇ ਕੋਲੇ ਪਿੰਡ ਹੈਗਾ ਗਾਮ ਰੌੜ ਉਥੇ ਲਿਜਾਇਆ ਜਾਂਦਾ ਹੈਗਾ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਤੇ ਉਥੇ ਲ ਜਾ ਕੇ ਕੀ ਕਰਦੇ ਆ ਕਿ ਤਿੰਨੇ ਨੌਜਵਾਨ ਕਹਿੰਦੇ ਹੱਥ ਘੜੇ ਕਰ ਦਿੰਦੇ ਆ ਤੇ ਬੱਚਾ ਉਤੋਂ ਸੇਫ ਜਿਹੜੀ ਆ ਪੁਲਿਸ ਕਹਿੰਦੇ ਚੱਕ ਲੈਂਦੀ ਆ ਜੋ ਪੁਲਿਸ ਦੀ ਕਹਾਣੀ ਬਣਾਈ ਆ ਪਰ ਜਿਹੜੇ ਉਥੇ ਪਿੰਡ ਵਾਸੀ ਦੱਸਦੇ ਆ ਕਿ ਤਿੰਨੇ ਨੌਜਵਾਨਾਂ ਦੇ ਹੱਥ ਘੜੇ ਕੀਤੇ ਸੀ ਤੇ ਦੋ ਨੌਜਵਾਨਾਂ ਨੂੰ ਇਹਨਾਂ ਨੂੰ ਅਲੱਗ ਕਰ ਦਿੱਤਾ ਤੇ ਜਸਪ੍ਰੀਤ ਨੂੰ ਪੁਲਸਾ 6 ਕਿੱਲੇ ਜਿਹੜੇ ਕਿੱਲੇ ਨੇ 6 ਕਿੱਲੇ ਬਾਹੀ ਜਮੀਨ ਦੇ ਆਪਾਂ ਕਹਿੰਨੇ ਕਿ 6 ਕਿੱਲੇ ਬਾਹੀ ਦੂਰ ਦਿਲ ਜਾਣ ਲੈਣ ਲੈ ਕੇ ਜਾਂਦੀ ਆ ਉੱਥੇ ਇੱਕ ਸਮਾਦ ਬਣੀ ਹੁੰਦੀ ਆ ਉੱਥੇ ਪਾਪੀਆਂ ਨੇ ਕਹਿੰਦੇ ਠਾ ਠਾ ਕਰਕੇ ਜਿਹੜੀਆਂ ਸੱਤ ਗੋਲੀਆਂ ਮਾਰ ਦਿੱਤੀਆਂ ਜਾਨੀ ਕਿ ਸਾਨ ਨਹੀਂ ਸਾਨ ਨਹੀਂ ਕਰ ਦਿੱਤਾ ਸਰੀਰ 22 ਸਾਲਾਂ ਦਾ ਮੁੰਡਾ ਕੌਮਲ ਸਰੀਰ ਅੰਮਰਤ ਧਾਰੀ ਮੁੰਡਾ ਸੇਮਿਕਲਾ ਦਾ ਅੰਮਰਤ ਚੱਕਿਆ ਹੋਇਆ ਸੀ ਕੈਨੇਡਾ ਦੀ ਧਰਤੀ ਤੋਂ ਵਾਪਸ ਆ ਗਿਆ ਪਰ ਉਹਨੇ ਆਪਣਾ ਧਰਮ ਵੀ ਛੱਡਿਆ ਤਾਂ ਪੁਲਿਸ ਦਾ ਜ਼ਾਲਮ ਉਹ ਹਕੂਮਤ ਵਾਲੇ ਸੱਤ ਗੋਲੀਆਂ ਮਾਰਦੇ ਆ ਪੋਸਟਮਾਰਟ ਦੀ ਰਿਪੋਰਟ ਕਹਿੰਦੀ ਆ ਤਿੰਨ ਗੋਲੀਆਂ ਡੇਡ-ਡੇਡ ਫੁੱਟ ਤੋਂ ਮਾਰੀਆਂ ਜਾਂਦੀਆਂ ਫੁੱਟ-ਫੁੱਟ ਤੋਂ ਸਾਤੀ ਦੇ ਵਿੱਚ ਮਾਰੀ ਜਾਂਦੀ ਆ ਢਿੱਡ ਦੇ ਵਿੱਚ ਮਾਰੀ ਜਾਂਦੀ ਆ ਸਿਰ ਦੇ ਵਿੱਚ ਮਾਰੀ ਜਾਂਦੀ ਆ ਪਾਲਸਾ ਜਾਲਮਾ ਉਹ ਹਕੂਮਤ ਵਾਲੇ ਸੱਤ ਗੋਲੀਆਂ ਮਾਰਦੇ ਆ ਪੋਸਟ ਮਾਰਨ ਦੀ ਰਿਪੋਰਟ ਕਹਿੰਦੀ ਆ ਤਿੰਨ ਗੋਲੀਆਂ ਡੇਡ ਡੇਡ ਫੁੱਟ ਤੋਂ ਮਾਰੀ ਜਾਂਦੀਆਂ ਫੁੱਟ ਫੁੱਟ ਤੋਂ ਸਾਤੀ ਦੇ ਵਿੱਚ ਮਾਰੀ ਜਾਂਦੀ ਆ ਢਿੱਡ ਦੇ ਵਿੱਚ ਮਾਰੀ ਜਾਂਦੀ ਆ ਸਿਰ ਦੇ ਵਿੱਚ ਮਾਰੀ ਜਾਂਦੀ ਆ ਤੇ ਇਸ ਤੋਂ ਬਾਅਦ ਜਦੋਂ ਉਹਨਾਂ ਦੇ ਪਰਿਵਾਰ ਵੱਲੋਂ ਸੰਸਕਾਰ ਤੋਂ ਬਾਅਦ ਜਦੋਂ ਉੱਥੇ ਜਾ ਕੇ ਦੇਖਿਆ ਉਸ ਜਿਹੜੀ ਸਮਾਦ ਵਾਲੀ ਜਗ੍ਹਾ ਸੀ ਤਾ ਜਸਪ੍ਰੀਤ ਦੇ ਦਸਤਾਨੇ ਪਏ ਵੇਖੇ ਉਤੇ ਪਰ ਮਾਪਿਆਂ ਦਾ ਹੌਸਲਾ ਕਿੱਥੇ ਪਵੇ ਜਿਨ੍ਹਾਂ ਦਾ ਕਿ ਨੌਜਵਾਨ ਪੁੱਤਾ ਜਿਹੜਾ ਕਿ ਪਤਾ ਰਾਤ ਨੂੰ ਲੱਗਿਆ ਕਿ ਮੈਂ ਤੁਹਾਨੂੰ ਸਾਰੀ ਕਹਾਣੀ ਦੱਸਦਾ ਤੁਸੀਂ ਸੁਣਨਾ ਪੂਰੇ ਕਿ ਦਸਤਾਨੇ ਦੇਖੇ ਉਤੇ ਪਏ ਆ ਤੇ ਦੂਸਰੇ ਦਿਨ ਦੇਖਿਆ ਇਹ ਅਸੀਂ ਦਸਤਾਨੇ ਚੱਕ ਲਈਏ ਕਿ ਐਡੇ ਜ਼ਾਲਮਾਂ ਵਾਲਿਆਂ ਨੇ ਉਹ ਦਸਤਾਨਿਆਂ ਨੂੰ ਅੱਗ ਲਾ ਕੇ ਸਾੜ ਦਿੱਤੇ ਮਚਾ ਦਿੱਤੇ ਸਬੂਤ ਮਟਿਆਉਣ ਦੇ ਲਈ ਕਿ ਸਬੂਤ ਨਾ ਇਹਨਾਂ ਦੇ ਕੋਲ ਕੋਈ ਰਹਿ ਜਾਵੇ ਪਰ ਆਖਰ ਮਾਰ ਪ੍ਰਮਾਤਮਾ ਦੀ ਪੈਂਦੀ ਆ ਜਿਹੜੀ ਪੋਸਟਮਾਰਡ ਦੀ ਰਿਪੋਰਟ ਆ ਉਹਦੇ ਵਿੱਚ ਜਿਹੜਾ ਕਿ ਇਹ ਹੀਰਾ ਫੇਰੀ ਕਰਨੋਂ ਭੁੱਲ ਗਏ ਜਾ ਕਰਵਾਉਣੋਂ ਭੁੱਲ ਗਏ ਜਾ ਉਹ ਡਾਕਟਰ ਸਹੀ ਸੀ ਜਿਨ੍ਹਾਂ ਨੇ ਸਹੀ ਰਿਪੋਰਟ ਦਿੱਤੀ ਆ ਉਹ ਤੋਂ ਬਾਅਦ ਫਿਰ ਕੀ ਹੁੰਦਾਗਾ ਉਸ ਨੌਜਵਾਨ ਨੂੰ ਮਾਰ ਕੇ ਤੇ ਦੋ ਨੌਜਵਾਨ ਨੂੰ ਉਲਝਾ ਕੇ ਜਿਹੜਾ ਕਿ ਅਰਿੰਦਰਾ ਹਸਪਤਾਲ ਦੇ ਵਿੱਚ ਬਾਡੀ ਰੱਖੀ ਜਾਂਦੀ ਆ ਪਟਿਆਲੇ ਦੇ ਵਿੱਚ ਆ ਫਿਰ ਉਹ ਤੋਂ ਗੱਡੀ ਵਾਲੇ ਨੂੰ ਐਂਬੂਲੈਂਸ ਨੂੰ ਕਹਿੰਦੇ ਕਿਹਾ ਜਾਂਦਾਗਾ ਕਿ ਤੂੰ ਗੱਡੀ ਰੋਕਣੀ ਨਹੀਂ ਸਿੱਧਾ ਸਮਸ਼ਾਨ ਘਾੜ ਦੇ ਵਿੱਚ ਗੱਡੀ ਲੈ ਜਾ ਦੇਖੋ ਕਿੱਡਾ ਬਟਾ ਨਰਦਈ ਲੋਕ ਆ ਇਹ ਪਾਪੀ ਜ਼ਾਲਮ ਲੋਕ ਆ ਇਹਨਾਂ ਨਾਲ ਹੋਣਗੇ ਪਤਾ ਨਹੀਂ ਰੱਬ ਅਜੇ ਕੀ ਕੀ ਇਹਨਾਂ ਨਾਲ ਕਰੂਗਾ ਦੇਖੋ ਕਿ ਜੇਕਰ ਤੁਸੀਂ ਸੱਚੇ ਹੋ ਮੁੰਡਾ ਕਿਨੈਬ ਕੀਤਾ ਸੀ ਬਾਸ ਦੇ ਦਿੱਤਾ ਬੱਚਾ ਤੇ ਉਹ ਜਾਲਮਾਂ ਨੇ ਕਿ ਸਿੱਧਾ ਜਿਹੜੀ ਸਮਸ਼ਾਨ ਘਾੜ ਦੇ ਵਿੱਚ ਮੜੀਆਂ ਦੇ ਵਿੱਚ ਜਿਹੜੀ ਗੱਡੀ ਐਮਬੂਲੈਂਸਾ ਉੱਥੇ ਲੈ ਗਏ ਕਹਿੰਦੇ ਸੰਸਕਾਰ ਕਰੋ ਸੇਤੀ ਮੂਣਾ ਦੇਖਣ ਤੱਕ ਦਿੱਤਾ ਜਾਵੇ ਪਰ ਉਹਨਾਂ ਦੇ ਜਦੋਂ ਤਾਹਾਂ ਨਿਕਲ ਜਾਂਦੀਆਂ ਜਦੋਂ ਸਾਹਮਣੇ ਨੌਜਵਾਨ ਪਿਆ ਹੋਵੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਪੁਲਸ ਵਾਲਿਆਂ ਨੂੰ ਪਰੇ ਭਗਾ ਭਗਾ ਕੇ ਜਦੋਂ ਮਾਰਨਾ ਸ਼ੁਰੂ ਕਰ ਦਿੱਤਾ ਤੇ ਫਿਰ ਉਹਦਾ ਮਾੜਾ ਮੋਟਾ ਜਿਹੜੀਆਂ ਕਿ ਅਰਸਮੀ ਤੌਰ ਤੇ ਆਪਾਂ ਜਾਣ ਬਾਰੇ ਜਿਹੜਾ ਸੰਸਕਾਰ ਵੇਲੇ ਜਿਹੜੀਆਂ ਰਸਮਾਂ ਅਰਸਮਾਂ ਕਰਦੇ ਆ ਤਾਂ ਮਾੜੀ ਮੋਟੀ ਕਰਨ ਦਿੱਤੀ ਅਤੇ ਫਿਰ ਜਿਹੜਾ ਜਲਦੀ ਜਲਦੀ ਉਸ ਨੂੰ ਸੰਸਕਾਰ ਕਰਵਾ ਦਿੱਤਾ ਜਾਨੀ ਕਿ 6-7 ਪੁਲਸ ਦੀਆਂ ਗੱਡੀਆਂ ਲੈ ਕੇ ਜਿਹੜਾ ਕਿ ਜਾਨੀ ਕਿ ਬਹੁਤ ਵੱਡਾ ਕੋਈ ਅਤਵਾਦੀ ਹੁੰਦਾ ਕੋਈ ਲਟੇਰਾ ਹੁੰਦਾ ਕੋਈ ਡਾਕੂ ਹੁੰਦਾ ਕੋਈ ਗੈਂਗਸਟਰ ਹੁੰਦਾ ਉਹਦੇ ਨਾਲ ਵੀ ਇਸ ਤਰ੍ਹਾਂ ਕੀਤਾ ਜਾਂਦਾ ਕਿ ਜਿੰਨੇ ਵੀ ਜਿਹੜਾ ਜੋ ਕੁਝ ਹੋਇਆਗਾ ਬੜੇ ਬੜੇ ਕਾਂਡ ਵੇਖੇ ਆਗਾ ਕਿ ਲਾਸਾਂ ਜਿਹੜੀਆਂ ਉਹਨਾਂ ਦੇ ਪਰਿਵਾਰ ਨੂੰ ਦਿੱਤੀਆਂ ਜਾਂਦੀਆਂ ਸੀ ਤੇ 90-92 ਦਹਾਕੇ ਵਿੱਚ ਇਹ ਹੋਇਆ ਕਿ ਉਹਨਾਂ ਦੇ ਪਰਿਵਾਰ ਨੂੰ ਅਜੇ ਤੱਕ ਲਾਸਾਂ ਨਹੀਂ ਮਿਲੀਆਂ ਤੇ ਉਹੀ ਹਾਲ ਹੈ ਜਿਹੜਾ ਜਸਪ੍ਰੀਤ ਸਿੰਘ ਦਾ ਹੋਇਆ ਇੱਕ ਇਹ ਵੇਖਿਆ ਪਰਿਵਾਰ ਨੇ ਕਿ ਲਾਸ ਮਿਲਗੀ ਪਰ ਉਹ ਲਾਸ ਜਿਹੜੀ ਘਰੇ ਨਹੀਂ ਆਈ ਪਰ ਉਹ ਸਿਬਿਆ ਦੀ ਰਾਖ ਬਣ ਕੇ ਰਹੇਗੀ ਜਸਪ੍ਰੀਤ ਸਿੰਘ ਦਾ ਕੀ ਕਸੂਰ ਸੀ ਇਹ ਅੱਜ ਉਹਨਾਂ ਦਾ ਪਰਿਵਾਰ ਕਹਿੰਦਾ ਉਹਦਾ ਦਾਦਾ ਕਹਿੰਦਾ ਉਹਦਾ ਪਿਤਾ ਕਹਿੰਦੀ ਉਹਦੀ ਮਾਤਾ ਕਹਿੰਦੀ ਆ ਸਾਡੇ ਬੱਚੇ ਦਾ ਕਸੂਰ ਆ ਜਾਂ ਸਾਡਾ ਕਸੂਰ ਆ ਸਿਬਿਆਈ ਇਨਕੁਆਰੀ ਹੋਣੀ ਚਾਹੀਦੀ ਆ ਸਿਬਿਆਈ ਦੀ ਇਨਕੁਆਰੀ ਦੇ ਵਿੱਚ ਜੇਕਰ ਅਸੀਂ ਵੀ ਦੋਸ਼ੀ ਆ ਤਾਂ ਸਨਬੇ ਉਸੇ ਦੋਸਾਂ ਦੇ ਤਹਿ ਟੰਗਿਆ ਜਾਵੇ ਪਰ ਜੇਕਰ ਪੁਲਸੀ ਪੁਲਸ ਵਾਲੇ ਦੋਸ਼ੀ ਨਿਕਲਦੇ ਆ ਤਾਂ ਉਹਨਾਂ ਨੂੰ ਵੀ ਫਾਂਸੀ ਉੱਤੇ ਟੰਗਿਆ ਜਾਵੇ ਤੇ ਜ਼ਾਲਮੋ ਤੁਹਾਡੇ ਕੋਲੇ ਕਿਹੜਾ ਹੱਕ ਆ ਕਿਹੜਾ ਅਧਿਕਾਰ ਆ ਕਿਹੜਾ ਕਾਨੂੰਨ ਕਹਿੰਦਾਗਾ ਕਿ ਤੁਸੀਂ ਬੱਚਾ ਇੱਕ ਨੈਪ ਜੇ ਕਰ ਕਰਿਆ ਨਹੀਂ ਕਰਿਆ ਉਹ ਤਾਂ ਮਾਪਿਆਂ ਨੂੰ ਪਤਾ ਮਾਪੇ ਵੀ ਕਦੇ ਸਾਨੂੰ ਪਤਾ ਤੇ ਜਾਂ ਉਹ ਨੌਜਵਾਨਾਂ ਨੂੰ ਪਤਾ ਹੋਣਾ ਜਿਹੜੇ ਅਜੇ ਜਿਨ੍ਹਾਂ ਦਾ ਚਲਾਨ ਪੇਸ਼ ਨਹੀਂ ਹੋਇਆ ਤੇ ਉਹਨਾਂ ਦਾ ਵਕੀਲ ਅਜੇ ਹੋਇਆ ਨਹੀਂ ਉਹ ਵਕੀਲ ਗਾਂ ਦੱਸੂਗਾ ਤੇ ਉਹ ਮੁੰਡੇ ਦੱਸਣਗੇ ਪੰਪ ਤੋਂ ਫੜਿਆ ਇੱਕ ਉਹਦਾ ਮਾਮੇ ਦਾ ਮੁੰਡਾ ਦੱਸਿਆ ਜਾ ਰਿਹਾ ਹਰਪ੍ਰੀਤ ਸਿੰਘ ਦੇ ਕਹਿੰਦੇ ਫੜਨ ਤੋਂ ਬਾਅਦ ਫਿਰ ਕਹਿੰਦੇ ਥਾਣੇ ਤੋਂ ਉਲ ਜਾ ਕੇ 9:30 ਵਜੇ ਦੇ ਕਰੀਬ 9:30 ਵਜੇ ਦੇ ਨਹਿਰ ਤੇ ਜਾ ਕੇ ਜਿਹੜਾ ਇੱਕ ਤੌਲੀਆ ਧਰ ਕੇ ਜਿਹੜਾ ਉਹਦੇ ਲੱਤ ਉਤੇ ਗੋਲੀ ਮਾਰੀ ਜਾਂਦੀ ਆ ਇਹ ਆ ਝਾਲਮ ਪੁਲਸ ਇਹ ਇਹਨਾਂ ਦਾ ਕਰਤਾਰ ਅੱਜ ਦਾ ਨਹੀਂ ਇਹ ਇਹ 78 ਤੋਂ ਲੈ ਕੇ ਬੇਸਖਦਾ ਅਸੀਂ ਆਜ਼ਾਦੀ ਤੋਂ ਲੈ ਕੇ ਸਿੱਖਾਂ ਦੇ ਨਾਲ ਇਹੀ ਹੁੰਦਾ ਰਿਹਾ। ਪਰ 78 ਤੋਂ ਲੈ ਕੇ 95 ਤੱਕ ਸਾਡੇ ਨਾਲ ਜੋ ਹੁੰਦਾ ਤੇ ਅੱਜ ਤੱਕ ਹੋ ਰਿਹਾਗਾ। ਪਰ ਕਦੇ ਇਹ ਰੰਗਲਾ ਪੰਜਾਬ ਬਣਾਉਣ ਦੀ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਸਾਹਿਬ ਇਹ ਦਰਦ ਕਹਾਣੀ ਉਹਨਾਂ ਮਾਪਿਆਂ ਦੀ ਸੁਣੋ ਉਹਨਾਂ ਮਾਪਿਆਂ ਕੋਲੇ ਪੁੱਸਕੇ ਜਾ ਕੇ ਦੇਖੋ ਕਿ ਤੁਹਾਡੇ ਮੰਤਰੀ ਪਹੁੰਚੇ ਜਾਂਦੇ ਆ। ਹੋਰ ਕਿੰਨਾ ਅਨੇਕਾਂ ਜੋ ਕੁਝ ਹੋਇਆਗਾ ਪੰਜਾਬ ਦੇ ਵਿੱਚ ਹੋ ਰਿਹਾਗਾ ਕਤਲੋਗਾਰਤ ਹੋ ਰਹੀ ਆ ਅੱਜ ਇੱਕ ਗ੍ਰਾਂਥੀ ਦਾ ਕੱਲ ਕਤਲ ਕਰ ਦਿੱਤਾ ਕੱਲ ਇੱਕ ਪੰਜ ਦਿਨਾਂ ਬਾਅਦ লাশ ਮਿਲਦੀ ਆ ਇੱਕ ਉਸ ਨੌਜਵਾਨ ਦੀ ਜਿਨੇ ਨਾਨਕ ਨਾਮ ਜਹਾਜ਼ ਫਿਲਮ ਦੇ ਵਿੱਚ ਰੋਲ ਕੀਤਾ ਹੋਵੇ ਉਹਦੀ লাশ ਮਿਲ ਜਾਂਦੀ ਆ ਜਿਹੜਾ ਕਿ ਗਤਗਾ ਅਕੈਡਮੀ ਦਾ ਜਿਹੜਾ ਕਿ ਉਹ ਨੌਜਵਾਨ ਮਾਸਟਰ ਸੀ ਜਣੇ ਕਿ ਚੁਗ ਚੁੱਕੇ ਨੌਜਵਾਨਾਂ ਨੂੰ ਸਿੱਖਾ ਨੂੰ ਕਿਉਂ ਮਾਰਿਆ ਜਾ ਰਿਹਾ ਕਿਤੇ ਉਹੀ ਦਾ ਹੱਕ ਆ ਯਾਦ ਆਉਣ ਲੱਗ ਜਾਂਦਾ ਕਿ ਜਿਹੜਾ 90 99 ਵਾਲਾ ਦੌਰ ਸੀ ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਬੱਚਾ ਖੇਡਦਾ ਹੁੰਦਾ ਨੌਜਵਾਨ ਖੇਡਦਾ ਹੁੰਦਾ ਤੇ ਅੱਜ ਤੇ ਕੋ ਮਾਮਾ ਮਰ ਗਈਆਂ ਰੋਂਦੀਆਂ ਕਰਲਾਉਂਦੀਆਂ ਜਿਨ੍ਹਾਂ ਦੇ ਮੈਂ ਆਰਟੀਕਲ ਲਿਖਿਆ ਤੇ ਲਾਇਆ ਉਹਨਾਂ ਦੇ ਪਿਤਾ ਵੀ ਮਰ ਚੁੱਕੇ ਆ ਉਹਨਾਂ ਦੇ ਭਰਾ ਕੱਲੇ ਰਹਿ ਗਏ ਕਿਸੇ ਦੇ ਦੋ ਸਕੇ ਭਰਾ ਮਾਰ ਦਿੱਤੇ ਇੱਕ ਘਰ ਦੇ ਦੋ ਸਕੇ ਭਰਾ ਤੇ ਇੱਕ ਉਹਨਾਂ ਦਾ ਪਿਤਾ ਮਾਰ ਦਿੱਤਾ ਹੈਂਡੀਕੈਪਟੇਕ ਉਹਦਾ ਭਾਈ ਸੀ ਕਹਿੰਦੇ ਕਿ ਇਹ ਖਾੜਕੁਬਾਦ ਦੇ ਵਿੱਚ ਆ ਤੇ ਉਹ ਬੁਲਾਡੇ ਜਿਹੜਾ ਆਈਟੀਆਈ ਵਿੱਚ ਪੜ੍ਹਨੇ ਜਾਂਦਾ ਸੀ ਤੇ ਟਾਲੀਆ ਪਿੱਢ ਤੋਂ ਜਾ ਕੇ ਚੱਕ ਲਿਆ ਜਾਨੀ ਕਿ ਬੜਾ ਗੁੱਸਾ ਅੱਗੇ ਮੈਂ ਹੋਰ ਸੁਣੋ ਜਸਪ੍ਰੀਤ ਸਿੰਘ ਬਾਰੇ ਗੱਲ ਵਿਚਾਲੇ ਰਹਿ ਗਈ ਸੀ ਜਦੋਂ ਮਾਤਾ ਪਿਤਾ ਨੂੰ ਚੁੱਕਿਆ ਗਿਆ ਉਸ ਤੋਂ ਬਾਅਦ ਪੁਲਿਸ ਨੇ ਕੁਝ ਨਹੀਂ ਦੱਸਿਆ ਕਿ ਤੁਹਾਡਾ ਪੁੱਤ ਅਸੀਂ ਮਾਰ ਦਿੱਤਾ ਤੇ ਫਲਾਨੇ ਥਾਣੇਦਾਰਾਂ ਨੇ ਮਾਰ ਦਿੱਤਾ ਮਕਾ ਦਿੱਤਾ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਸਾਨੂੰ ਚਾਹ ਵੀ ਪਿਆਈ ਰੋਟੀ ਵੀ ਖਵਾਈ ਉਹ ਪੁਲਿਸ ਦੇ ਵਿੱਚ ਪਹਿਲ ਥਾਣੇ ਦੇ ਵਿੱਚ ਪਰ ਉਤੋਂ ਕਹਿੰਦੇ ਅਸੀਂ ਤੁਹਾਨੂੰ ਛੱਡ ਕੇ ਆਉਣਾ ਪਿੰਡ ਤੁਹਾਡੇ ਨਾਲ ਜਾਵਾਂਗੇ ਗੱਡੀ ਸੱਜਣ ਆਉਂਦੀ ਆ ਦੋ ਪੁਲਿਸ ਮਲਾਜ਼ਮਾਂ ਉਸੇ ਰਾਤ ਕਹਿੰਦੇ ਅਸੀਂ ਤੁਹਾਡੇ ਘਰ ਪੈਣਾ ਤੁਸੀਂ ਚੂਕ ਨਹੀਂ ਕਰਨੀ ਚੁੱਪ ਕਰਕੇ ਪੈਣਾ ਤੇ ਪਿਤਾ ਦਾ ਮੋਬਾਈਲ ਖੋਲਿਆ ਜਦੋਂ ਪੁਲਿਸ ਵਾਲੇ ਸੌਂ ਜਾਂਦੇ ਆ ਤੇ ਫਿਰ ਜਦੋਂ ਕਿ ਕਾਨਫਰੰਸ ਲਈ ਜਦੋਂ ਕਾਨਫਰੰਸ ਹੁੰਦੀ ਆ ਉਦੋਂ ਪਤਾ ਲੱਗਦਾ ਕਿ ਮਾਪਿਆਂ ਨੂੰ ਕਿ ਸਾਡਾ ਪੁੱਤ ਜਿਹੜਾ ਮਾਰ ਦਿੱਤਾ ਫਿਰ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਕਿ ਫਿਰ ਸਾਰਾ ਜਿਹੜਾ ਕਬੀਲਾ ਇਕੱਠਾ ਹੋਇਆ ਉਹਨਾਂ ਦਾ ਹਾਲ ਉਹਨਾਂ ਦੇ ਆਪਣੇ ਜਿਗਰੇ ਉੱਤੇ ਹੱਥ ਧਰ ਕੇ ਦੇਖੋ ਜੇਕਰ ਤੁਹਾਡੇ ਪੁੱਤ ਨੂੰ ਤੁਹਾਡੇ ਸਾਹਮਣੇ ਜਾ ਤੁਹਾਡੇ ਬਿਨਾ ਦੱਸੇ ਤੁਹਾਨੂੰ ਪਤਾ ਵੀ ਨਾ ਹੋਵੇ ਕਿ ਸਾਡੇ ਪੁੱਤ ਦਾ ਇੱਕ ਸੂਰ ਸੀ ਤਾਂ ਉਹਨੂੰ ਕੋ ਕੋ ਕੇ ਗੋਲੀਆਂ ਮਾਰੀਆਂ ਜਾਣਾਂ ਤੇ ਦੱਸੋ ਫਿਰ ਤੁਸੀਂ ਕੀ ਕਰੋਗੇ ਉੱਥੇ ਤੁਹਾਨੂੰ ਪਤਾ ਵੀ ਨਾ ਹੋਵੇ ਕਿ ਸਾਡੇ ਪੁੱਤ ਨੇ ਕੋਈ ਮਾੜਾ ਕੰਮ ਕੀਤਾ ਜਿਸ ਦੇ ਬੱਚੇ ਨੇ ਪੈਰ ਬਾਹਰ ਨਾ ਪਾਇਆ ਹੋਵੇ ਜਿਹੜਾ ਕੈਨੇਡਾ ਵਰਗੀ ਧਰਤੀ ਦੇ ਉੱਪਰ ਐਸੋ ਰਾਮ ਦੀ ਜ਼ਿੰਦਗੀ ਕਿ ਉੱਥੇ ਟਰੱਕ ਚਲਾਉਂਦਾ ਸੀ ਤੇ ਜਿਹੜੀ ਕੁੜੀ ਨੇ ਨਾਲ ਮੰਗਿਆ ਸੀ ਮੰਗੇਤਰ ਸੀ ਜਿਹੜੀ ਕਿ ਉਸ ਦਾ ਵੀ ਜਿਹੜੀ ਉਹ ਕੱਲੀ ਕੱਲੀ ਧੀ ਸੀ ਮਾਪਿਆਂ ਦੀ ਨਾ ਉਹਦਾ ਭਾਈ ਸੀ ਨਾ ਉਹਦੀ ਭੈਣ ਸੀ ਕਿ ਸਾਰਾ ਕੁਝ ਵੀ ਉਹਨੂੰ ਉਹ ਤੋਂ ਆਉਂਦਾ ਸੀ ਜੇਕਰ ਅੱਜ ਪੁਲਿਸ ਕਹਿ ਰਹੀ ਆ ਇਹ ਪੈਸਿਆਂ ਦੀ ਖੇਡ ਸੀ ਜੀ ਪਰ ਲੱਗਦਾ ਕਿ ਇਹ ਖੇਡ ਆ ਜਿਹੜੀ ਕਿ ਹੋਦੀ ਆ ਜਿਹੜੀ ਉਸ ਨੌਜਵਾਨ ਦੇ ਨਾਲ ਕੁਝ ਹੋਰ ਤਰ੍ਹਾਂ ਦੀ ਖੇਲੀ ਗਈ ਆ ਇਹਦਾ ਮੈਨੂੰ ਕੁਝ ਹੋਰ ਕੁਝ ਜਾਪ ਰਿਹਾ ਮੈਨੂੰ ਇਹ ਜਾਪ ਰਿਹਾ ਕਈ ਕਈ ਸਾਰੀ ਕਹਾਣੀ ਬਣਾਈ ਗਈ ਆ ਇਹ ਫਿਲਮ ਦੀ ਤਰ੍ਹਾਂ ਲਿਖੀ ਗਈ ਆ ਤੇ ਫਿਰ ਸਾਰਾ ਜਿਹੜਾ ਤਾਣਾ ਬਾਣਾ ਬੁਣਿਆ ਗਿਆ ਇਹ ਵੱਡੇ ਖਲਾਸੇ ਨੇ ਇਹ ਹਰਿਆਣੀ ਜਨਕ ਤੱਥ ਨੇ ਇਹ ਜਿਹੜੇ ਕਿ ਇਹ ਚੀਜ਼ਾਂ ਸਾਹਮਣੇ ਨਿਕਲ ਕੇ ਆਉਣੀਆਂ ਚਾਹੀਦੀਆਂ ਨੇ ਇਹਦੀ ਜਾਂਚ ਹੋਣੀ ਚਾਹੀਦੀ ਆ ਬੇਸਕ ਨਵਕਰਨ ਸਿੰਘ ਵਕੀਲ ਐਡਵੋਕੇਟ ਹਾਈ ਕੋਰਟ ਦੇ ਬੜੇ ਸੂਝਵਾਨ ਵਕੀਲ ਨੇ ਪੜੇ ਲਿਖੇ ਆ ਇਮਾਨਦਾਰ ਨੇ ਬੜੇ ਚੰਗੇ ਵਕੀਲ ਨੇ ਤੇ ਉਹ ਦੇਖ ਰਹੇ ਕਰ ਰਿਆ ਤੇ ਕਹਿੰਦੇ ਕਿ ਅਸੀਂ ਇਨਸਾਫ ਦਵਾਵਾਂਗੇ ਪਰ ਇਨਸਾਫ ਬੜੇ ਦੁੱਖ ਨਾਲ ਕਹਿਣਾ ਪੈ ਰਿਆ 30 30 ਸਾਲਾਂ ਦੀ ਕਈ ਵਾਰੀ ਵੇਟ ਕਰਨੀ ਪੈ ਜਾਂਦੀ ਹੈ ਕਈ ਵਾਰ ਉਹਨਾਂ ਦੇ ਮਾਪੇ ਵੀ ਚਲੇ ਜਾਂਦੇ ਆ ਗਵਾਹ ਵੀ ਚਲੇ ਜਾਂਦੇ ਆ ਪਰ ਜੇਕਰ ਸੀਵੀਆਈ ਕੋਲੇ ਇਨਕਵਾਰੀ ਹੁੰਦੀ ਹੈ ਇਨਸਾਫ ਜਰੂਰ ਮਿਲਦਾ ਇਹ ਗੱਲ ਤਾਂ ਇੱਕ ਹੈਗੀ ਆ ਪਰ ਜਿਹੜਾ ਕਿ ਸਪੈਸ਼ਲ ਜਿਹੜਾ ਕੋਰਟਾਂ ਦੇ ਵਿੱਚ ਇਹ ਜਿਹੜੇ ਇਹਦੇ ਕੇਸ ਹੁੰਦੇ ਆ ਉਹਨਾਂ ਨੂੰ ਜਿਹੜਾ ਕਿ ਸਪੈਸ਼ਲ ਕੋਰਟਾਂ ਦੇ ਵਿੱਚ ਜਿਹੜਾ ACBI ਕੋਰਟ ਨੂੰ ਪਹਲ ਦੇ ਆਧਾਰ ਤੇ ਜਿਹੜਾ ਕਿ ਨਿਵੇੜਾ ਕਰਨਾ ਚਾਹੀਦਾ ਹੁੰਦਾ ਤੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਬੱਚਾ ਚੁੱਕਿਆ ਜਾਵੇ ਪਰ ਉਹਨੂੰ ਫੜਨਾ ਪੁਲਿਸ ਦਾ ਕੰਮ ਆ ਪੁਲਿਸ ਦਾ ਅਧਿਕਾਰ ਆ ਪਰ ਕਿਸੇ ਦਾ ਇੱਕ ਨੌਜਵਾਨ ਪੁੱਤਾ ਕੋਕੋ ਕੇ ਗੋਲੀਆਂ ਦੇ ਨਾਲ ਮਾਰ ਦਿਆਂ ਪਰ ਇਹ ਪੁਲਿਸ ਕੋਲੇ ਕਿੱਥੋਂ ਅਧਿਕਾਰ ਆ ਗਿਆ ਮੈਨੂੰ ਇਸ ਗੱਲ ਦਾ ਅਲਸਾ ਪ੍ਰਸ਼ਾਸਨ ਜਵਾਬ ਦੇਵੇ ਜਬ ਪੰਜਾਬ ਦੀ ਸਰਕਾਰ ਜਵਾਬ ਦੇ ਭਗਵਾਨਤਮਾਨ ਜਵਾਬ ਦੇਵੇ ਜੁਪੀ ਦੇ ਵਿੱਚ ਪਿਲੀ ਪੀਤ ਦੇ ਵਿੱਚ ਤਿੰਨ ਨੌਜਵਾਨ ਮੁੰਡੇ ਮਾਰ ਦਿੱਤੇ ਮੈਂ ਉਹਨਾਂ ਅੱਜ ਮਾਮਾ ਦੀ ਤੇ ਉਸ ਪਿਓ ਦੀ ਦਰਦ ਕਹਾਣੀ ਸੁਣੀਆ ਤੇ ਰੋਂਗਡੇ ਖੜੇ ਹੋ ਜਾਂਦੇ ਆ ਰੋਣਾ ਆਇਆ ਪਿਤਾ ਕਹਿੰਦਾ ਮੈਂ ਦਿਹਾੜੀ ਕਰਦਾ ਸੀ ਮੇਰਾ ਪੁੱਤ ਜਿਹੜਾ ਦਿਹਾੜੀ ਮਜ਼ਦੂਰੀ ਕਰਦਾ ਸੀ ਸਾਡੇ ਕੋਲ ਕੋਈ ਰੁਪਈਆ ਨਹੀਂ ਸਾਡਾ ਮੁੰਡਾ ਇੱਕਾ ਗੈਰ ਹਸਤਰਕ ਹੈ ਕਿ ਕਾਤਵਾਦੀ ਕਹਿ ਕੇ ਮਾਰ ਦਿੱਤਾ ਬੜੀਆਂ ਇਹ ਜੇ ਕਹਾਣੀਆਂ ਨੇ ਪੰਜਾਬ ਦੇ ਵਿੱਚ ਕਿ ਜਿਹੜੀਆਂ ਇਹ ਕਹਾਣੀਆਂ ਚੁੱਕਣੀਆਂ ਹਰ ਇੱਕ ਦਾ ਫਰਜ਼ ਬਣਦਾ ਮੀਡੀਆ ਦਾ ਫਰਜ਼ ਬਣਦਾ ਜੇਕਰ ਅਸੀਂ ਇਹ ਵੇਸਲੇ ਰਹੇ ਜੇਕਰ ਇਹ ਆਵਾਜ਼ ਅਸੀਂ ਨਾ ਚੁੱਕੀ ਤਾਂ ਸਾਡੇ ਲੱਖ ਦੀ ਲਾਂਟ ਇਹਦੇ ਧਰਮ ਦੀ ਇਹਦੇ ਜਿਉਣ ਦਾ ਇਹਦੇ ਧਰਗ ਜੀਵਾ ਮੈਂ ਉਹਨਾਂ ਜਥੇਬੰਦੀ ਅੱਗੇ ਅਪੀਲ ਕਰਦਾ ਮੈਂ ਦੁਬਾਰੇ ਫੇਰ ਸਰੋਣ ਕਮੇਟੀ ਅੱਗੇ ਅਪੀਲ ਕਰਦਾ ਉਸ ਪਰਿਵਾਰ ਦੇ ਨਾਲ ਮੋਢਾਂ ਨਾਲ ਮੋਢਾ ਜੋੜ ਕੇ ਖੜਨ ਦਾ ਅੱਜ ਫਰਜ਼ ਬਣਦਾਗਾ ਅੱਜ ਉਹ ਲੋਕ ਨੇ ਜਿਹੜੇ ਇਹ ਕਹਿੰਦੇ ਆ ਕਿ ਅਸੀਂ ਫਲਾਣੇ ਨੂੰ ਆਇਆ ਚੱਕ ਦਾਂਗੇ ਧਮਕੀ ਨੂੰ ਆਇਆ ਚੱਕ ਦਾਂਗੇ ਅੱਜ ਉਸ ਪਰਿਵਾਰ ਦੇ ਨਾਲ ਉਹ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ ਸਾਡਾ ਸਾਥ ਦਿੱਤਾ ਜਾਵੇ ਉਸ ਪਰਿਵਾਰ ਦੇ ਨਾਲ ਖੜਨ ਦੀ ਜ਼ਰੂਰਤ ਆ ਉਸ ਨੂੰ ਹੌਸਲਾ ਦੇਣ ਦੀ ਜ਼ਰੂਰਤ ਆ ਜਿਸ ਪਰਿਵਾਰ ਦਾ ਸਾਰਾ ਘਰ-ਬਾਰ ਲੁੱਟਿਆ ਕੁੱਟਿਆ ਗਿਆ ਤੇ ਐਤੋਂ ਤੱਕ ਕੇ ਉਸ ਦੇ ਜਿਹੜੇ ਕਿ ਘਰੇ ਕੈਮਰੇ ਲੱਗੇ ਹੋਏ ਸੀ ਡੀਵੀਆਰ ਉਹ ਵੀ ਖੋਲ ਕੇ ਪੁਲਿਸ ਲੈ ਗਈ ਆ ਇਹ ਹੀ ਕਹਾਣੀਆਂ ਪਹਿਲਾਂ ਹੁੰਦੀਆਂ ਰਹੀਆਂ ਸੀ ਕਿ ਡੰਗਰ ਬੱッサ ਵੀ ਜਿਹੜਾ ਕਿ ਪੁਲਿਸ ਬਲਦੋ ਜਿਹੜਾ ਖੋਲ ਦਿੱਤਾ ਜਾਂਦਾ ਸੀ ਛੱਡਿਆ ਜਾਂਦਾ ਸੀ ਪਰਿਵਾਰਾਂ ਦੇ ਪਰਿਵਾਰ ਸਹੇਦ ਕੀਤੇ ਹੋਏ ਆ ਪਰ ਮੈਂ ਦੁਬਾਰੇ ਫੇਰ ਉਹਨਾਂ ਮਾਪਿਆਂ ਅੱਗੇ ਉਨਾ ਲੋਕਾਂ ਦੇ ਅੱਗੇ ਜਾਸ ਕਰਦਾ ਕਿ ਅਜੇ ਮਾਪਿਆਂ ਦੇ ਅੱਗੇ ਨਾਲ ਖੜਨਾ ਚਾਹੀਦਾਗਾ ਕਿਉਂਕਿ ਜੇਕਰ ਤੁਸੀਂ ਨਾ ਖੜੇ ਅੱਜ ਤੇ ਫਿਰ ਜਿਹੜੇ ਆਉਣ ਵਾਲਾ ਭਵਿੱਖ ਆਉਣ ਵਾਲਾ ਜਿਹੜਾ ਸਮਾਂਗਾ ਫਿਰ ਤੁਹਾਡੇ ਪੁੱਤਾਂ ਨੂੰ ਵੀ ਇਸ ਤਰ੍ਹਾਂ ਹੀ ਜਿਹੜੀਆਂ ਕੋਕੋ ਕੇ ਗੋਲੀਆਂ ਵੱਜਣਗੀਆਂ ਤੇ ਫਿਰ ਨਾ ਰੋਇਓ ਕਿ ਸਾਡੇ ਪੁੱਤ ਨਾਲ ਇਸ ਤਰ੍ਹਾਂ ਹੋ ਗਿਆ ਤੇ ਬੜੀਏ ਦੁਖਦਾਈ ਘਟਣਾ ਸੀ ਜਿਹੜੀ ਕਿ ਤੁਹਾਨੂੰ ਜਿਹੜਾ ਮੈਂ ਜਿਹੜਾ ਉਹ ਮੇਤੋ ਵਾਕਿਆ ਹੈ ਜਿੰਨਾ ਕਿ ਮੇਰੇ ਕੋਲ ਸੀ ਉਹ ਮੈਂ ਤੁਹਾਨੂੰ ਸੁਣਾ ਦਿੱਤਾ ਤੇ ਪਰ ਨਾਲ ਦੀ ਮੈਂ ਬੇਨਤੀ ਕਰਦਾਗਾ ਜੇਕਰ ਉਸ ਪਰਿਵਾਰ ਦਾ ਨੰਬਰ ਕਿਸੇ ਕੋਲ ਹੋਵੇ ਜਾਂ ਵੀਡੀਓ ਉਸ ਪਰਿਵਾਰ ਤੇ ਇੱਕ ਜਰੂਰ ਪਹੁੰਚਾ ਦਿਓ ਉਹਨਾਂ ਦਾ ਨੰਬਰ ਲੈ ਕੇ ਦੇ ਦਿਓ ਤਾਂ ਕਿ ਮੈਂ ਉਸ ਪਰਿਵਾਰ ਦੇ ਨਾਲ ਗੱਲ ਕਰਕੇ ਉਹਨਾਂ ਦੀ ਇੱਕ ਇੰਟਰਵਿਊ ਕਰਾਂ ਤੇ ਲੋਕਾਂ ਦੇ ਸਾਹਮਣੇ ਜਿਹੜਾ ਸਾਰਾ ਸੱਚਾ ਜਿਹੜਾ ਮੈਂ ਉਹ ਦੱਸ ਦੇਵਾਂ ਦਿਖਾ ਦੇਵਾਂ ਉਹਨਾਂ ਦੇ ਪਰਿਵਾਰ ਨੂੰ ਸੁਣਾ ਦੇਵਾਂ ਕਿ ਭਾਈ ਲੋਕੋ ਆ ਸੱਚਾ ਆ ਇਸ ਤਰ੍ਹਾਂ ਜਾ ਮਾ ਨੇ ਇਸ ਤਰ੍ਹਾਂ ਕੀਤਾਗਾ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾਗਾ ਤੇ ਕਮੈਂਟ ਤੁਸੀਂ ਕੀਤੇ ਆ ਮੈਂ ਤੁਹਾਡਾ ਦੁਆਰੇ ਰਣੀ ਆ ਤੁਸੀਂ ਐਨੇ ਕਮੈਂਟ ਕੀਤੇ ਆ ਹਰ ਇੱਕ ਮਾਂ ਭੈਣ ਭਰਾ ਨੇ ਹਰ ਇੱਕ ਨੌਜਵਾਨ ਨੇ ਤੁਸੀਂ ਸਾਰਾ ਜੋ ਕੁਝ ਪੜਿਆ ਤੇ ਸੁਣਿਆ ਉਸ ਤੋਂ ਬਾਅਦ ਤੁਸੀਂ ਕਮੈਂਟ ਕੀਤੇ ਆ ਮੈਂ ਤੁਹਾਡਾ तहे ਦਿਲੋਂ ਧੰਨਵਾਦ ਆ ਇਸ ਵੀਡੀਓ ਨੂੰ ਹੋਰ ਅੱਗੇ ਫਾਰਵਰਡ ਕਰਨਾ ਵੱਧ ਤੋਂ ਵੱਧ ਉਸ ਪਰਿਵਾਰ ਤੱਕ ਜਰੂਰ ਪਹੁੰਚਾਉਣਾ ਉਹਨਾਂ ਝਾਲਮ ਪੁਲਿਸ ਆਸਰਾ ਕੋਲ ਜਰੂਰ ਪਹੁੰਚਾਉਣਾ ਕਿ ਪਾਪੀਓ ਹੁਣ ਤੁਹਾਡਾ ਹਿਰਦਾ ਠਰ ਗਿਆ ਹੁਣ ਫੀਤੀਆਂ ਲੱਗ ਗਈਆਂ ਹੁਣ ਡੀਐਸਪੀ ਬਣ ਗਏ ਹੁਣ 10-10 ਲੱਖ ਰੁਪਏ ਮਿਲ ਗਏ ਆ ਦੁੱਖ ਆ ਇਹ ਇਹ ਦੁੱਖ ਨਾਲ ਗੱਲਾਂ ਕਹਿਣੀਆਂ ਪੈ ਰਹੀਆਂ ਤੇ ਤੁਸੀਂ ਇਸ ਵੀਡੀਓ ਨੂੰ ਤੇ ਅਗਲੀ ਵੀਡੀਓ ਹੋਰ ਕਿਸੇ ਨਵੇਂ ਕਹਾਣੀ ਦੇ ਨਾਲ ਜਲਦੀ ਲੈ ਕੇ حاضر ਹੋਵਾਂਗੇ ਉਦੋਂ ਤੱਕ ਮੈਨੂੰ ਦਿਓ ਆਜਾਜ਼ ਤੇ ਤੁਸੀਂ ਦੇਖਦੇ ਹੋ ਪੰਜਾਬੀ ਵਰਸਾ ਟੀਵੀ ਮੈਂ ਹਾਂ ਮਕਰਨ ਸਿੰਘ ਉੱਬਾ